ਇਹ ਮੇਰਾ ਲੱਕੀ ਸਕੂਟਰ ਮੇਰੀ ਮਾਂ ਦੀ ਨਿਸ਼ਾਨੀ ਆ ਤੇ ਜਦੋਂ ਮੈਂ ਕਾਲਜ ਫਰਸਟ ਮਤਲਬ ਆਇਆ ਸੀਗਾ ਉਹ ਵਿੱਚ ਡਿਵੀਜ਼ਨ ਲਈ ਸੀ ਪਹਿਲਾ ਦਾਖਲਾ ਲਿਆ ਸੀ ਪ੍ਰੈਪ ਦਾ ਤੇ ਮਿਲੂ ਮੇਰੀ ਮਾਂ ਨੇ ਪੰਜ ਵਾਰ ਕੀਤੀ ਆ ਪੰਜਾ ਵਾਰੀ ਮੈਨੂੰ ਇਹ ਸਕੂਟਰ ਨੇ ਮਤਲਬ ਹਾਂ ਕੋ ਟੂ ਵੀਲਰ ਇੱਕ ਬੜੀ ਖਤਰਨਾਕ ਸਵਾਰੀ ਆ ਬੱਚੀ ਡਿੱਗਦਾ ਕੋਈ ਕਿਸੇ ਲੱਤਾਂ ਤੇ ਸਿਰ ਤੇ ਸੱਤ ਸੱਡੀ ਲੱਗਦੀ ਆ ਤੇ ਸਾਡੀ ਸੇਫਟੀ ਵਾਸਤੇ ਟ੍ਰੈਫਿਕ ਰੂਲਸ ਬਣਾਏ ਨੇ ਸਾਨੂੰ ਸਾਰਿਆਂ ਨੂੰ ਉਹ ਫਾਲੋ ਕਰਨੇ ਚਾਹੀਦੇ ਆ ਬਕਰੀਆਂ ਦਾਸ ਦੇ ਨਾਲ ਪਹੁੰਚ ਨਹੀਂ ਦਿੱਤੇ ਧਰਮ ਨਿਭਾ ਰਹੇ ਨੇ ਆਪਣੇ ਕਰਨ ਦੇ ਟੀਵੀ ਵੀ ਇੱਕ ਤਰ੍ਹਾਂ ਦਾ ਮੈਨੂੰ ਪੁਰਾਣੀਆਂ ਯਾਦਾਂ ਵੀ ਤਾਜ਼ਾ ਕਰਾਉਂਦਾ ਮੈਨੂੰ ਉਹ ਪੁਰਾਣੇ ਦਰਸ਼ ਵੀ ਮੈਨੂੰ ਦਿਖਾ ਦਿੰਦਾ ਅੱਜ ਘਰ ਤੋਂ ਚੱਲਣ ਲੱਗੇ ਤਿਆਰ ਕੀਤਾ ਸਪੈਸ਼ਲ ਸਟਾਰਟ ਕੀਤਾ ਸਫਾਈ ਸੁਹੀ ਹੋਈ ਹੈ ਦੀ ਤੇ ਨਹੀਂ ਹਮੇਸ਼ਾ ਹੀ ਸਾਫ਼ ਹੀ ਰਹਿੰਦਾ ਤੁਸੀਂ ਇਹ ਨਹੀਂ ਕਿ ਮੈਂ ਕੁਆਡ ਛੋੜ ਦਿੰਦਾ ਬਾਅਦ ਚ ਨੋ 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 ਮੇਰੀ ਜਿੰਨੀ ਕਲੈਕਸ਼ਨ ਆ ਮੇਰੇ ਕੋਲ ਜਿੰਨੀਆਂ ਗੱਡੀਆਂ ਕਾਰਾਂ ਮੋਟਰਸਾਈਕਲ ਸਕੂਟਰ ਨੇ ਤੁਸੀਂ ਦੇਖੋ ਸਾਰੇ ਤੇ ਮੇਰੇ ਆਪਣੇ ਆਪ ਸਿਰੇ ਜਿੰਨੀ ਦੇ ਮਿਲੂ ਉਹਦਾ ਟਾਈਮ ਬੇਟੇ ਨੂੰ ਮੈਨੂੰ ਬਹੁਤ ਸ਼ੌਕ ਆ ਅਸੀਂ ਆਪੇ ਉਪਰ ਆਪਣੀ ਜਿਹੜੀ ਕਲੈਕਸ਼ਨ ਅਸੀਂ ਉਹਨਾਂ ਨੂੰ ਆਪ ਸਾਫ ਕਰਦੇ ਹਾਂ ਇਹ ਕਿ ਅਸੀਂ ਬੰਦੇ ਰੱਖੇ ਨੇ ਤੇ ਇਸ ਕਰਕੇ ਇਹ ਮੇਰਾ ਲੱਕੀ ਸਕੂਟਰ ਮੇਰੀ ਮਾਂ ਦੀ ਨਿਸ਼ਾਨੀ ਆ ਤੇ ਜਦੋਂ ਮੈਂ ਕਾਲਜ ਵਿੱਚ ਮਤਲਬ ਆਇਆ ਸੀਗਾ ਉਹਦੇ ਵਿੱਚ ਐਡਮਿਸ਼ਨ ਲਈ ਸੀ ਪਹਿਲਾਂ ਦਾਖਲਾ ਲਿਆ ਸੀ ਪ੍ਰੈਪ ਦਾ ਤੇ ਮਿਲੂ ਮੇਰੀ ਮਾਂ ਨੇ ਕਿੰਨੀ ਵਾਰੀ ਨੋਮੀਨੇਸ਼ਨ ਇੱਦਾਂ ਦਾਖਲ ਕਰ ਚੁੱਕੇ ਹੋ ਸੋ ਲੱਗਦਾ 5 ਵਾਰ ਕੀਤੀ ਆ 50 ਵਾਰੀ ਮੈਨੂੰ ਇਹ ਸਕੂਟਰ ਨੇ ਜਿੱਤ ਲਈ ਆ ਹਾਂ ਸੌਇਤੀ ਹੋਈ ਹੈ ਆ 6ਵੀਂ ਵਾਰ ਅੱਜ ਕਿ ਚਾਰ ਵਾਰ ਐਮ ਸੀ ਡੀ ਇੱਕ ਵਾਰ ਡਾਕਟਰ ਸੁਚੇਂਦਰ ਜੀ 2002 ਤੋਂ 2007 ਤੱਕ ਤਿੰਨ ਵਾਰ ਮੈਦੇ ਫਿਰ ਐਮ ਐਲ ਏ ਬਣਾਤਾ ਲੋਕਾਂ ਨੇ ਮੈਨੂੰ ਤੇ ਛੇਵੀਂ ਫਿਰ ਅਸੀਂ ਇਲੈਕਸ਼ਨ ਇਤੇ ਨਾਮਿਨੇਟ ਕਰਨ ਆਏ ਆ ਅਸੀਂ ਦੇਖਿਆ ਖਾਸ ਤੌਰ ਤੇ ਹੈਲਮਟਾਂ ਜਿਹੜੀਆਂ ਨੇ ਪਾਈਆਂ ਹੋਈਆਂ ਨੇ ਵਿਸ਼ੇਸ਼ ਤਿਆਰੀ ਜਿਹੜੀ ਜਿੱਦਾਂ ਆਪਾਂ ਕਹਿੰਦੇ ਰੂਲ ਐਂਡ ਰੈਗੂਲੇਸ਼ਨ ਨੂੰ ਲੈ ਕੇ ਫੋਲੋ ਕੀਤਾ ਆ ਦੇਖੋ ਜੇ ਅਸੀਂ ਲੋਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਲੋਕਾਂ ਨੂੰ ਮਾਰਗਦਰਸ਼ਕ ਸਹੀ ਨਹੀਂ ਦਵਾਂਗੇ ਤਾਂ ਫਿਰ ਸਾਨੂੰ ਇਹ ਅਹੁਦੇਆਂ ਤੇ ਕੁਰਸੀਆਂ ਤੇ ਬੈਠਣ ਦਾ ਕੋਈ ਹੱਕ ਨਹੀਂ ਹੈ ਅਸੀਂ ਲੋਕਾਂ ਨੂੰ ਮਾਰਗਦਰਸ਼ਕ ਦੇਣਾ ਵੀ ਕਿਸ ਤਰੀਕੇ ਨਾਲ ਆਪਾਂ ਸਿਵਿ ਸਮਾਜ ਵਿਚਰਨਾ ਆਪੀ ਸਿਹਤ ਨੂੰ ਕਿੱਦਾਂ ਆਪਣੇ ਸਰੀਰ ਨੂੰ ਕਿੱਦਾਂ ਬਚਾਉਣਾ ਕਿਉਂਕਿ ਟੂ-ਵੀਲਰ ਇੱਕ ਬੜੀ ਖਤਰਨਾਕ ਸਵਾਰੀ ਆ ਡਿੱਗਦਾ ਕੋਈ ਕਿਸੇ ਲੱਤ ਬਾਹ ਤੇ ਸਿਰ ਤੇ ਸੱਤ ਸੱਡੀ ਲੱਗਦੀ ਆ ਤੇ ਸਾਡੀ ਸੇਫਟੀ ਵਾਸਤੇ ਟ੍ਰੈਫਿਕ ਰੂਲਸ ਬਣਾਏ ਨੇ ਸਾਨੂੰ ਸਾਰਿਆਂ ਨੂੰ ਉਹ ਫਾਲੋ ਕਰਨੇ ਚਾਹੀਦੇ ਆ ਔਰ ਗੱਡੀਆਂ ਕਾਰਾਂ ਚ ਵੀ ਸਾਨੂੰ ਘੱਟ ਤੇ ਚਲਾਉਣੀਆਂ ਚਾਹੀਦੀਆਂ ਨੇ ਉਹ ਕੋਸ਼ਿਸ਼ ਕਰੋ ਅੱਜ ਦਾ ਜੋ ਪੋਲੂਸ਼ਨ ਦਾ ਯੋਗ ਦਾ ਇਹਦੇ ਵਿੱਚ ਅਸੀਂ ਆਪਣੀ ਗ੍ਰੀਨ ਕਾਰਾਂ ਹੀ ਯੂਜ਼ ਕਰੀਏ ਸੀਐਨਜੀ ਵਾਲੀਆਂ ਜਾਂ ਦੂਸਰੀਆਂ ਆਪਣੀਆਂ ਬੈਟਰੀ ਵਾਲੀਆਂ ਜੋ ਹਾਈਬ੍ਰਿਡ ਚੱਲੀਆਂ ਨੇ ਉਹ ਵੈਲਟ ਬੁਲਟ ਲਾ ਕੇ ਸੇਫ ਡਰਾਈਵਿੰਗ ਕਰੀਏ ਮਲੇ ਸਾਬ 95 ਵਾਰਾ ਲੁਧਿਆਣਾ ਦੇ ਵੈਸਟ ਦੇ ਵਿੱਚ ਬਹੁਤ سارے ਵਾਰੜਾ ਸੋ ਆਪਣੀ ਪਤਨੀ ਲਈ ਪ੍ਰਚਾਰ ਕਰੋਗੇ ਜਾਂ ਸਾਰੇ ਵਾਰੜਾ ਦੇ ਵਿੱਚ ਇੱਕੋ ਜਿਹਾ ਇੱਕੋ ਸਮਾਨ ਹੋਊਗਾ ਇਹ ਆਪਣਾ ਆਪ ਕਰੂਗੀ ਠੀਕ ਹੈ ਮੈਂ ਠੀਕਾ ਘੰਟੇ ਤੋਂ ਘੰਟੇ ਆਪਣੇ ਪਰਿਵਾਰਾਂ ਜਾਇਆ ਕਰੂੰ ਆਫਟਰ ਮੇਰੇ ਤਾਂ ਬੀਜ ਤਾਂ ਮੇਰੇ ਵਾਰੜ ਨੇ ਲਾਇਆ ਨਾ ਜਿਹੜਾ ਪ ਅੰਨਾ 47 ਹੁੰਦਾ ਸੀ ਫਿਰ 76 ਹੋ ਗਿਆ ਫਿਰ 52 ਹੋ ਗਿਆ 65 ਹੋ ਗਿਆ ਨਾ ਉਹ ਤੁਹਾਨੂੰ ਹਰ ਵਾਰ ਚੇਂਜ ਹੋਇਆ ਤੇ ਇਸ ਕਰਕੇ ਮੈਂ 2 ਘੰਟੇ ਪ੍ਰਵਾਰ ਆਪਣੇ ਲਾਇਆ ਕਰੂੰਗਾ ਬਾਕੀ ਜਿਹੜੇ 12 ਘੰਟੇ ਜਾਂ 14 ਘੰਟੇ ਜਿੰਨੀ ਮੇਰੀ ਸਿਹਤ ਲਾਉ ਕਰੂਗੀ ਉਹ ਸਾਰਾ ਮੈਂ ਆਪਣੇ ਲੋ 4 ਤੋਂ 5 ਵਾਡਾ ਦੇ ਵਿੱਚ ਆਪਣੀਆਂ ਚ ਜਾ ਕੇ ਆਪਣੇ ਸਾਰੇ ਹੀ ਜਿਹੜੇ ਸਾਡੇ ਕੈਂਡੀਡੇਟਸ ਨੇ ਜੋ ਪਾਰਟੀ ਹਾਈ ਕਮਾਂਡ ਨੇ ਬੜੇ ਸੋਚ ਸਮਝ ਕੇ ਦਿੱਤੇ ਨੇ ਉਨਾ ਦੇ ਪ੍ਰਚਾਰ ਚ ਲੈ ਆਉਗਾ ਜੀ ਸਰ ਆਖਰੀ ਟਾਈਮ ਦੇ ਉੱਤੇ ਟਿਕਟਾ ਅਨਾਉਂਸ ਹੋਈ ਜਾਂ 컬러 ਕਾਫੀ ਲੇਟ ਨਾਈਟ ਹੋਈ ਜਾਂ ਕਿਉਂਕਿ ਅੱਜ ਦਾ ਦਿਨ ਹੀ ਸਿਰਫ ਹੈਗਾ ਨੋਮੀਨੇਸ਼ਨ ਦਾ ਕਿਦਾਂ ਦੀਆਂ ਤਿਆਰੀਆਂ ਨੇ ਕਿਉਂਕਿ ਜੇ ਗੱਲ ਕਰੀ ਚੋਣ ਪ੍ਰਚਾਰ ਨੂੰ ਵੀ ਬਹੁਤ ਘੱਟ ਸਮਾਂ ਜਿਹੜਾ ਮਿਲਣਾ ਵਾ ਸਾਨੂੰ ਤਾਂ ਜੀ ਦੋ ਘੰਟੇ ਚਾਹੀਦੇ ਸਵੇਰੇ ਏਵੀਐਮ ਰੱਖ ਦੇਣਾ ਆਰਓ ਸਾਹਿਬ ਸਾਡੇ ਤਾਂ ਤਿਆਰ ਲੋਕ ਬੈਠੇ ਨੇ ਸਾਰੇ ਫਲਕਾ ਵੈਸਟ ਦੇ ਸਭ ਤਿਆਰ ਬੈਠੇ ਨੇ ਅਸੀਂ ਮੈਂ 200 ਕਰੋੜ ਦੇ ਕੰਮ ਕਰਾਏ ਨੇ ਹੁਣ ਤੱਕ ਉੱਤੇ ਮਾਧਿਮ ਲਈ ਦੱਸਣਾ ਵੀ ਚਾਹਣਾ ਆ ਦੋ ਸਾਲਾਂ ਚ ਉਹਦੀ ਮੈਂ ਆਪਣਾ ਰਿਪੋਰਟ ਕਾਰਡ ਵੀ ਜਾਰੀ ਕੀਤਾ ਹੈਗਾ ਤੇ ਜਿਹਦੇ ਵਿੱਚ ਹਰ ਕੰਮ ਜੋ ਪਹਿਲਾਂ ਹਲਕਾ ਕੀ ਸੀ ਮੇਰਾ ਵੈਸਟ ਹੁਣ ਹਲਕਾ ਕੀ ਹੈ ਹਰ ਚੀਜ਼ ਦਰਸਾਈ ਗਈ ਹੈ ਤੇ ਕੋਈ ਚੀਜ਼ ਐਸੀ ਉਹ ਝੂਠੀ ਜਾਂ ਜੁਮਲੇਬਾਜ਼ੀ ਤੇ ਜੇ ਐਸੀ ਕੋਈ ਨਹੀਂ ਬਾਕੀ ਸਾਡਾ ਜਿਹੜਾ ਪਰਿਵਾਰ ਆ ਇੱਕ ਸਾਨੂੰ ਲੋਕ ਪਿਆਰ ਵੀ ਤਾਈ ਕਰਦੇ ਅਸੀਂ ਆ ਜਿਹੜੇ ਹੁ ਕਫਲੇ ਹੋਏ ਨੇ ਜਾਂ ਜੋ ਕੁਝ ਵੀ ਚੋਰੀਆਂ ਟਕੈਤੀਆਂ ਅੱਜ ਪੁਰਾਣਿਆਂ ਨੇ ਕੀਤਾ ਆ ਸਾਡੇ ਤੇ 25 ਸਾਲਾਂ ਚ ਇੱਕੋ ਹੀ ਬੰਤਾ ਉਂਗਲ ਚਾਕੇ ਇਹ ਨਹੀਂ ਕਹਿ ਸਕਦਾ ਕਿ ਗੁਰਪ੍ਰੀਤ ਗੋਗੀ ਦੇ ਪਰਿਵਾਰ ਨੇ ਕਿਸੇ ਤੋਂ ਪਾਣੀ ਦਾ ਗਲਾਸ ਵੀ ਪੀਤਾ ਹੋ। ਸਰਵੀ ਪਾਰਟੀਆਂ ਪਰ ਕਹ ਰਹੇ ਵੀ ਪਰਿਵਾਰਵਾਦ ਜਿਹੜਾ ਵੀ ਕਿਤਨਾ ਕਿਤੇ ਕੋਈ ਐਮਐਲਏ ਨੇ ਆਪਣੇ ਪਤਨੀ ਨੂੰ ਕਿਸ ਨੇ ਆਪਣੇ ਬੇਟੇ ਨੂੰ ਟਿਕਟ ਦੇ ਦੇ। ਦੇਖੋ ਗੱਲ ਇਹ ਆ ਸਰਵੇ ਕਰਦੀ ਸਾਡੀ ਪਾਰਟੀ ਪਾਰਟੀ ਚ ਸਰਵੇ ਚ ਦੋਈ ਕੈਂਡੀਡੇਟ ਸੀ ਠੀਕ ਆ। ਔਰ ਇੱਕ ਤਾਂ ਪਹਿਲੇ ਜਨਾਬ ਮੈਂ ਕਿਹਾ ਦੋ ਦੋ ਤਿੰਨ ਪਾਰਟੀਆਂ ਬਦਲ ਗਏ ਤਿੰਨ ਦਿਨਾਂ ਚ ਮੈਨੂੰ ਨਹੀਂ ਪਤਾ ਕੀ ਲਾਉਣ ਨਾਲ ਤੇ ਸਰਵੇ ਚ ਫਿਰ ਡਾਕਟਰ ਸੁਚੇਂਦਨ ਦਾ ਨਾਮ ਅੱਜ ਕਿਉਂਕਿ ਪੜ੍ਹੀ ਲਿਖੀ ਐ ਐਮ ਐਮ ਫਿਲ ਬੀ ਐਚ ਡੀ ਹੈ ਔਰ ਸੈਕੰਡਲੀ ਪਹਿਲਾ ਐਮ ਸੀ ਰਹੇ ਨੇ ਨਾ ਤਜਰਬਾ ਹੈ ਔਰ ਸਭ ਮੇਰੇ ਪਿੱਛੋਂ ਮੇਰੀ ਵਾਰਡ ਤਾਂ ਮੈਂ ਤਾਂ ਆਪਣੇ ਹਲਕੇ ਚ ਬਾਕੀ 16 ਵਾਰਡਾਂ ਦੇਣੀਆਂ ਮੇਰਾ ਵਾਰਡ ਸਾਰੀ ਸ਼ੁਰੂ ਤੋਂ ਹੀ ਇਹ ਸਾਹਮਣੇ ਨੇ ਕੋਈ ਮੇਰੇ ਵਾਰਡ ਇੱਕ ਵੀ ਨਹੀਂ ਕੰਮ ਹੋਣ ਵਾਲਾ ਪਾਣੀ ਦੀ ਜਗ੍ਹਾ ਪਾਣੀ ਸੀਵਰੇਜ ਸਾਫ਼ ਜਿੱਥੇ ਪਾਰਕਾਂ ਤੁਸੀਂ ਜਾ ਕੇ ਦੇ ਲਓ ਸਾਰੀਆਂ ਓਕੇ ਨੇ ਕੋਈ ਲਾਈਟ ਨਹੀਂ ਇਦਾਂ ਦੀ ਕੋਈ ਗਟਰ ਨਹੀਂ ਟੁੱਟਿਆ ਹੋਇਆ ਕੋਈ ਮਤਲਬ ਜੋ ਲੋਕਾਂ ਨੂੰ ਚੀਜ਼ਾਂ ਚਾਹੀਦੀਆਂ ਨੇ ਉਹ ਫਿਰ ਪੈਨਸ਼ਨਾਂ ਜਿੰਨੀਆਂ ਵੱਧ ਤੋਂ ਆਦੇ ਨੇ ਲੋਈਆਂ ਨੇ ਵਿਧਵਾ ਪੈਨਸ਼ਨਾਂ ਬੜੀਆਂ ਲੋਈਆਂ ਨੇ ਬੇਸਹਾਰਾ ਨੂੰ ਲੋਈਆਂ ਨੇ ਨੌਕਰੀਆਂ ਲੋਈਆਂ ਨੇ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਥੈਂਕਸ ਕਰਦੀ ਆ ਗੋਗੀ ਜੀ ਨੇ ਕੋਈ ਮੁੱਦਾ ਐਦਾਂ ਦਾ ਛੱਡਿਆ ਹੀ ਨਹੀਂਗਾ ਵੀ ਕੋਈ ਕੰਮ ਐਦਾਂ ਦਾ ਛੱਡਿਆ ਹੀ ਨਹੀਂਗਾ ਮੇਰੇ ਵਾਸਤੇ ਕਿ ਮੈਂ ਕਰਾਂ ਬਾਕੀ ਫਿਰ ਵੀ ਜਿਹੜੇ ਕੋਈ ਮੁੱਦਾ ਕੋਈ ਹੋਊਗਾ ਕੋਈ ਪੈਨਸ਼ਨ ਦਾ ਕੋਈ ਮੁੱਦਾ ਨਹੀਂ ਅਸੀਂ ਛੱਡਿਆ ਪੈਨਸ਼ਨ ਸੀਵਰੇਜ ਪਾਣੀ ਕਣਕ ਹੁਣ ਇੱਕ ਨਵਾਂ ਟਿਊਬਲ ਹੋਰ ਲਗਾਤਾ ਕੋਈ ਮੇਰੇ ਲਈ ਇਹਨਾਂ ਨੇ ਕੋਈ ਕੰਮ ਐਦਾਂ ਦਾ ਛੱਡਿਆ ਹੀ ਨਹੀਂਗਾ ਪਰ ਫਿਰ ਮੈਂ ਫਿਰ ਪਹਿਲੀ ਗਏ ਚੁੱਕੇ ਕਿਹਾ ਵੀ ਮੈਂ ਜਿਆਦਾ ਟਾਈਮ ਨਹੀਂ ਦੇਣਾ ਮੈਮ ਨੂੰ ਵੀ ਆਪਨਾ ਪ੍ਰਚਾਰ ਆਪ ਹੀ ਕਰੋ ਕਿੰਦਾ ਦੇਖਦੇ ਹੋ ਵੀ ਮੈਂ ਦੇਖੋ ਜੀ ਮੇਲਾ 2002 ਤੋਂ ਮੈਂ ਲੱਗੀ ਹੋਈ ਆ 2002 ਤੋਂ ਮਤਲਬ ਕਿ ਇਹ ਨਹੀਂ ਵੀ ਕਾਉਂਸਲ ਜਾਏ ਆ ਵੀ ਮੈਂ ਨਹੀਂ ਕੁਝ ਕਰਨਾ ਅਸੀਂ ਦੋਨੋਂ ਰਲ ਕੇ ਪੂਰੀ ਫੈਮਿਲੀ ਰਲ ਕੇ ਸਾਰਾ ਕੁਝ ਕਰਦੇ ਆ ਇਹ ਨਹੀਂ ਦੇਖਿਆ ਵੀ ਇਹ ਕਾਉਂਸਲਰ ਨੇ ਮੈਂ ਨਹੀਂ ਇੱਕ ਦੇ ਨਾਲ ਇੱਕ ਹਮੇਸ਼ਾ ਫ੍ਰੀ ਰਿਹਾ ਆ ਹੁਣ ਵੀ ਇਹ ਐਮਐਲਏ ਸੀ ਤੇ ਮੈਂ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਜੋ ਵੀ ਕੰਮ ਸੀਗਾ ਕੋਈ ਮਾੜਾ ਮੋਟਾ ਬਾਹਰ ਦਾ ਅਸੀਂ ਕੀਤਾ ਉਹ ਆਪਣੀ ਜਗ੍ਹਾ ਨੇ ਇਹ ਆਪਣੀ ਜਗ੍ਹਾ ਨੇ ਸੇਵਾਵਾਂ ਜਿਹੜੀ ਸੇਵਾਵਾਂ ਹੁੰਦੀ ਆ ਉਹ ਹਮੇਸ਼ਾ ਵੱਡੀ ਹੁੰਦੀ ਆ ਹਰ ਫੀਲਡ ਵਿੱਚ ਤੁਹਾਨੂੰ ਤੁਸੀਂ ਪਰਫੈਕਟ ਹੋਣੇ ਚਾਹੀਦੇ